नमस्कार, माननीय प्रधानमंत्री नरेंद्र मोदी जी, हम सब यहाँ पर रशिया आर्मी में फंस चुके हैं और हमने पहले भी एक दो बार अपनी वीडियो बना के भारत सरकार से मदद की गुहार लगाई थी और हम चाहते हैं कि आप मॉस्को एम्बेसी और यहाँ की सरकार के साथ संपर्क करके हमें जल्द से जल्द यहाँ से निकाल लिया जाए, हम सबको। और हमें यह भी पता है कि भारत और रूस के बहुत अच्छे संबंध हैं। हाँ, आप लोग हमें जल्द से जल्द यहाँ से निकाल लोगे। धन्यवाद।
ਉਹ ਲਾ ਲਾ ਨਾ। ਇੱਕ ਨਾ ਵੀਡੀਓ ਮੇਰੇ ਕੋਲ ਨਾ ਡਿਲੀਟ ਹੋ ਗਿਆ ਸ਼ਾਇਦ, ਤੁਹਾਡੇ ਮੋਬਾਈਲ ਤੋਂ ਹੀ ਆਇਆ ਹੋਇਆ ਸੀ। ਉਹਦੇ ਹੈ ਉਹਦਾ ਪਹਿਲੇ ਵਾਲਾ ਵੀਡੀਓ।
ਨਹੀਂ,
ਉਹਨਾਂ ਨੇ ਦੋ ਵੀਡੀਓ ਮੈਨੂੰ ਵੀ ਭੇਜੇ ਸੀ। ਕੋਈ ਵੀਡੀਓ ਹੈਗਾ ਉਹਦਾ ਜਿਹੜਾ ਪਹਿਲੇ ਵਾਲਾ ਸੀ ਉਹ ਜਿਹੜਾ?
ਨਹੀਂ, ਉਹ ਇੱਕ ਹੀ ਆ ਨਾ, ਇੱਕ ਉਸ ਤੋਂ
ਜਿਹੜੇ ਆਏ ਸੀ ਨਾ ਮੁੰਡੇ, ਉਹਨਾਂ ਨੇ
ਇੱਕੋ ਹੀ ਚਾਹੀਦਾ, ਭਾਵੇਂ ਕੋਈ ਵੀ ਹੋਵੇ।
ਬਾਅਦ ਜਿਹੜਾ ਸੀ ਗਰੁੱਪ ਵੀਡੀਓ ਬਣਾ ਕੇ ਉਹ ਵਾਲਾ।
ਆਹੋ ਆਹੋ, ਉਹੀ ਇੱਕ ਹੈਗਾ ਜਿਹੜਾ ਹੈਗਾ ਗਰੁੱਪ ਹੈਗੇ, ਮੇਰੇ ਕੋਲ ਹੈਗੇ ਆ, ਮੈਂ ਮੋਬਾਈਲ
ਉਹ 'ਚ ਇੱਕ ਤੇ ਹੈਗਾ।
ਬਾਕੀ ਸਾਡੇ ਮੁੰਡੇ ਆਏ ਨਾ।
ਨਹੀਂ ਨਾ ਹੈਗਾ ਉਹਦੇ, ਮੈਂ ਵੀ ਡਾਟਾ ਕੱਢ ਲਿਆ।
ਹੈਗੀ ਨਾ, ਇੱਕ ਇਹ ਵੀ ਲੱਭਦੇ ਫਿਰਨ ਦੇ, ਇੱਕ ਉਹਨਾਂ ਕੋਲ ਵੀ ਨਹੀਂ ਵਿਚਾਰਿਆਂ ਕੋਲ।
ਨਹੀਂ, ਉਹ ਹੈਗੀ, ਮੇਰੇ ਕੋਲ ਹੈਗੀ ਹੈ, ਮੇਰੇ ਲੈਪਟਾਪ 'ਚ ਪਈ ਹੈ ਬੇਸਿਕਲੀ, ਮੈਨੂੰ ਲੱਭਣੀ ਪੈਣੀ ਹੈ।
ਲਿੰਕ ਹੀ ਆ WhatsApp।
ਇਹ ਤਾਂ YouTube ਦਾ ਲਿੰਕ ਹੈ ਨਾ।
ਨਹੀਂ, ਉਹ ਟੁੱਟ ਗਿਆ।
ਅੱਛਾ, ਚਲੋ ਕੋਈ ਗੱਲ ਨਹੀਂ, ਉਹ ਮੈਂ ਕਰ ਲਿਆਂਗੇ। ਚਲੋ।
ਹੈਗੀ ਆ, ਟੁੱਟ ਗਿਆ।
ਨਹੀਂ, ਤੁਸੀਂ ਜਿਹੜੇ ਮੁੰਡੇ ਆਏ ਨੇ ਨਾ, ਇਹਨਾਂ ਨੇ ਇੱਕ ਦੂਜੇ ਨੂੰ ਦੇ ਦਿੱਤੀ।
ਮੈਂ ਹੀ ਦਿੱਤੀ ਜੀ ਉਹਨੂੰ।
ਆਹੋ, ਤੇ ਇਹ ਇਹਨਾਂ ਕੋਲ
ਕਿਹੜੀ ਕਿਹੜੇ ਚੈਨਲ ਵਾਲੇ ਜਿਹੜੇ ਅੱਗੇ ਹੋ ਗਏ ਆ?
ਜੀ ਪੰਜਾਬ ਵੀ।
ਜੀ ਪੰਜਾਬ ਵਾਸਤੇ।
ਹਾਂ, ਮੇਰੀ ਪਹਿਲਾਂ ਵੀ ਆਦਤ ਸੀ, ਮੈਂ ਖਬਰਾਂ ਸੁਣਦਾ ਰਹਿੰਦਾ ਸਾਂ ਤੇ ਪਰ ਜਦੋਂ ਦਾ ਬੱਚਾ ਗਿਆ ਫਸਿਆ, ਉਹਦਾ ਤੇ ਤਕਰੀਬਨ ਖਬਰ ਵੱਲ ਖਿਆਲ ਰੱਖੀਦਾ। ਤੇ 2-4 ਦਿਨ ਤੋਂ ਪਹਿਲਾਂ ਹੀ ਪਤਾ ਲੱਗ ਰਿਹਾ ਸੀ ਕਿ ਪ੍ਰਧਾਨ ਮੰਤਰੀ ਨੇ ਜਾਣਾ। ਤੇ ਹੁਣ ਜਦੋਂ ਕੱਲ੍ਹ ਗਏ ਆ ਤੇ ਮੀਡੀਆ ਤੋਂ ਵੀ, ਟੀਵੀ ਦੇ ਵਿੱਚ ਪਤਾ ਲੱਗਾ ਕਿ ਪ੍ਰਧਾਨ ਮੰਤਰੀ ਗਏ ਆ। ਤੇ ਇਹ ਵੀ ਪਤਾ ਲੱਗਾ ਵੀ ਉਹਨਾਂ ਨੇ ਜਾ ਕੇ ਇਹ ਵੀ ਮੁੱਦਾ ਉਠਾਇਆ ਕਿ ਭਾਰਤੀ ਨੌਜਵਾਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ ਜਿਹੜੇ ਗੈਰ ਕਾਨੂੰਨੀ ਨਾਲ ਭਰਤੀ ਕੀਤੇ ਨੇ, ਤੇ ਅੱਗੇ ਤੋਂ ਕਿਸੇ ਵੀ ਭਾਰਤੀ ਨੂੰ ਇਸ ਤਰ੍ਹਾਂ ਜਿਹੜਾ ਭਰਤੀ ਕਰਕੇ ਯੁੱਧ ਵਿੱਚ ਨਾ ਭੇਜਿਆ ਜਾਵੇ। ਤੇ ਇਹ ਖਬਰ ਜਿਹੜੀ ਹੈ ਉਹ ਤੇ ਬੱਚੇ ਨੂੰ ਵੀ ਪਤਾ ਲੱਗ ਗਿਆ ਕਿ ਸਾਡੇ ਪ੍ਰਧਾਨ ਮੰਤਰੀ ਜੀ ਆਏ ਨੇ। ਉੱਧਰ ਦੀ ਕਿ ਫੌਜ ਨੇ ਵੀ ਗੱਲ ਬੱਚੇ ਨਾਲ ਕੀਤੀ ਹੈ, ਵਧਾਈ ਦਿੱਤੀ ਕਿ ਤੁਹਾਡੇ ਪ੍ਰਧਾਨ ਮੰਤਰੀ ਆਏ ਨੇ, ਉਮੀਦ ਹੈ ਕਿ ਤੁਹਾਨੂੰ ਜਲਦੀ ਤੋਂ ਜਲਦੀ ਵਾਪਸ ਬੁਲਾਇਆ ਜਾਵੇਗਾ। ਤੇ ਬੜੀ ਮਨ ਨੂੰ ਖੁਸ਼ੀ ਹੋਈ ਹੈ ਕਿਉਂਕਿ ਪ੍ਰਧਾਨ ਮੰਤਰੀ ਦਾ ਸ੍ਰੀ ਨਰਿੰਦਰ ਮੋਦੀ ਜੀ ਦਾ ਇਹ ਸੁਭਾਅ ਹੈ, ਜਿਹੜੀ ਗੱਲ ਕਰਦੇ ਨੇ ਉਹ ਕਰਕੇ ਪੂਰੀ ਕਰਕੇ ਛੱਡਦੇ ਨੇ। ਤੇ ਸਾਨੂੰ ਉਮੀਦ ਹੈ ਤੇ ਬੜੀ ਖੁਸ਼ੀ ਹੈ ਮਨ ਦੇ ਵਿੱਚ, ਕਿਉਂਕਿ ਪਹਿਲਾਂ ਤਾਂ ਬੜਾ ਟੈਨਸ਼ਨ ਰਹਿੰਦੀ ਸੀ, ਘਰ ਵਾਲੀ ਵੀ ਜਿਹੜੀ ਆ ਡਿਪਰੈਸ਼ਨ ਵਿੱਚ ਚਲੇ ਗਏ ਸਨ, ਮੈਂ ਵੀ ਡਿਪਰੈਸ਼ਨ ਚਲਾ ਗਿਆ ਸਨ ਤੇ ਬਹੁਤ ਤੰਗ ਸਾ ਰਹਿੰਦੇ ਸਾਂ। ਤੇ ਹੁਣ ਕੱਲ੍ਹ ਦਾ ਬੜੀ ਮਨ ਦੇ ਵਿੱਚ ਖੁਸ਼ੀ ਹੈ ਕਿ ਪ੍ਰਧਾਨ ਮੰਤਰੀ ਨੇ ਬੱਚਿਆਂ ਦੀ ਗੱਲ ਕੀਤੀ ਹੈ ਤੇ ਬਹੁਤ ਜ਼ਿਆਦਾ ਉਮੀਦ ਹੈ ਕਿ ਬੱਚਿਆਂ ਨੂੰ ਵਾਪਸ ਲੈ ਕੇ ਆਉਣਗੇ ਜੀ।
ਕਦੋਂ ਦਾ ਗਗਨ ਉੱਥੇ ਹੈ?
ਉਹ ਜੀ 24 ਦਸੰਬਰ ਤੋਂ ਘਰੋਂ ਗਿਆ ਸੀ ਤੇ ਫੌਜ ਦੇ ਵਿੱਚ ਵੀ ਉਹਨਾਂ ਨੂੰ 5 ਮਹੀਨੇ ਹੋ ਗਏ ਆ ਰਹਿੰਦਿਆਂ ਨੂੰ।
ਔਖੇ ਹੀ ਹਾਲਾਤ ਹੋਣਗੇ ਜੋ ਦੱਸਦਾ ਹੋਵੇਗਾ।
ਹਾਂਜੀ, ਉਹ ਬਹੁਤ ਔਖੇ ਹਾਲਾਤ ਆ। ਤੁਹਾਨੂੰ ਪਤਾ ਕਿ ਜਿਹੜੇ ਇੱਦਾਂ ਕੰਟਰੈਕਟ ਬੇਸ 'ਤੇ ਫੌਜੀ ਬਣਾਏ ਹੁੰਦੇ ਨੇ ਨਾ, ਤਾਂ ਉੱਧਰ ਦੇ ਜਿਹੜੇ ਫੌਜੀ ਨੇ ਉਹਨਾਂ ਨੂੰ ਤਾਂ ਵਰਦੀ ਵਗੈਰਾ ਵੀ ਸਭ ਕੁਝ ਪ੍ਰੈਸ ਕਰਕੇ ਮਿਲਣੀ ਹੁੰਦੀ ਹੈ। ਇਹਨਾਂ ਨੂੰ ਜੋ ਵਰਦੀ ਇੱਕ ਮਿਲੀ ਹੈ, ਉਹਦੇ ਨਾਲ ਗੁਜ਼ਾਰਾ ਕਰਦੇ ਨੇ। ਬਾਕੀ ਆਪ ਮੁੱਲ ਵਰਦੀ ਲਈ ਸੀ ਅਤੇ ਉਹ ਵੀ ਕਿਸੇ ਕਾਰਨ ਖਰਾਬ ਕਹਿੰਦਾ ਹੋ ਗਈ ਸੀ। ਅਤੇ ਬਾਕੀ ਖਾਣੇ ਵਾਣੇ ਦਾ ਵੀ ਬਹੁਤ ਜੋ ਖਾਂਦੇ ਨੇ, ਮੀਟ ਚੌਲ ਖਾਂਦੇ ਨੇ, ਅਤੇ ਇਹ ਵਿਚਾਰੇ ਥੋੜ੍ਹਾ ਬਹੁਤਾ ਜੋ ਇਹਨਾਂ ਦੇ ਕੋਲ ਖਰਚਾ ਆਪਣੇ ਕੋਲੋਂ ਮਕਰੋਨੀ ਵਗੈਰਾ ਬਣਾ ਲੈਂਦੇ ਨੇ ਜਾਂ ਕੁਛ ਉਹਨਾਂ ਦਾ ਹੀ ਖਾਣਾ ਖਾ ਲੈਂਦੇ ਨੇ।
ਫੌਜੀ ਲਈ ਇੱਕ ਖਾਸ ਟ੍ਰੇਨਿੰਗ ਹੁੰਦੀ ਹੈ, ਇਹ ਇਹਨਾਂ ਨੂੰ ਫਿਰ ਕਿਵੇਂ ਅੱਗੇ ਬਾਰਡਰ 'ਤੇ ਭੇਜਦੇ?
ਹਾਂਜੀ, ਇਹਨਾਂ ਨੂੰ ਰਸ਼ੀਆ ਦੇ ਵਿੱਚ ਹੀ 11 ਦਿਨ ਦੀ ਟ੍ਰੇਨਿੰਗ ਦਿੱਤੀ, ਉਸੇ ਟ੍ਰੇਨਿੰਗ ਦੇ ਬੇਸ 'ਤੇ ਇਹਨਾਂ ਨੂੰ ਅੱਗੇ ਲੈ ਜਾਂਦੇ ਨੇ ਬਸ, ਕੋਈ ਹੋਰ।
ਹੁਣ ਕੀ ਉਮੀਦ ਕੀ ਕਰਦੇ ਹੋ ਤੁਸੀਂ?
ਹੁਣ ਉਮੀਦ ਇਹੀ ਹੈ, ਬੇਨਤੀ ਕਰਦੇ ਹਾਂ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਨੂੰ ਹੱਥ ਜੋੜ ਕੇ ਕਿ ਤੁਸੀਂ ਕੁਛ ਵੀ ਕਰ ਸਕਦੇ ਹੋ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੇ ਅਤੇ ਤੁਸੀਂ ਰਸ਼ੀਆ ਗਏ ਜੇ ਅਤੇ ਸਾਡੇ ਬੱਚਿਆਂ ਨੂੰ ਸਾਡੀ ਆਵਾਜ਼ ਸੁਣੋ, ਸਾਡੇ ਬੱਚਿਆਂ ਨੂੰ ਵਾਪਸ ਲਿਆਂਦਾ ਜਾਵੇਗਾ ਅਤੇ ਤੁਹਾਡਾ ਬਹੁਤ ਬਹੁਤ ਕੋਟ ਕੋਟ ਧੰਨਵਾਦੀ ਹੋਵਾਂਗੇ ਅਤੇ ਅਸੀਂ ਤਾਂ ਬੱਚਿਆਂ ਦੇ ਮਾਂ ਬਾਪ ਅਸੀਸਾਂ ਦਿਆਂਗੇ, ਸਾਡੇ ਬੱਚੇ ਵਾਪਸ ਆ ਜਾਣ, ਇਹ ਬੇਨਤੀ ਹੈ ਜੀ।